ਪ੍ਰਸ਼ਨ ਇਕੱਤੀ, ਆਇਤ ਬਣਾਓ। ਇੱਕ ਭੁਜਾ ਤੇ ਕਰਨ ਬਰਾਬਰ ਜੇ ਦਿੱਤਾ ਹੈ। ਹੁਣ ਸਭ ਤੋਂ ਪਹਿਲੇ ਨੰਬਰ ਤੇ ਕਰਨ ਲੈ ਲਓ, ਛੇ ਸੈਂਟੀਮੀਟਰ ਕਰਨ ਲੈ ਲਓ, ਇਹਦਾ ਅੱਧ ਕਰ ਲਓ, ਅੱਧ ਕਰਕੇ ਅਰਧ ਚੱਕਰ ਲਾ ਲਓ। ਹੁਣ ਆਪਾਂ ਕੀ ਕਰਨਾ ਕਿ ਜਿਹੜੀ ਇੱਕ ਭੁਜਾ ਦਿੱਤੀ ਆ ਨਾ ਕੇ, ਉਹ ਆਪਾਂ ਕੱਟ ਲੈਣੀ ਆ ਦੋਨੋਂ ਪਾਸੇ। ਠੀਕ ਆ। ਆਹ ਸਾਡਾ ਕਰਨ ਏ ਸੀ, ਆਹ ਸਾਡੀ ਭੁਜਾ ਹੋ ਗਈ। ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ। ਠੀਕ ਆ। ਹੁਣ ਆ ਜਾਂਦਾ ਸਾਡੇ ਕੋਲੇ ਪ੍ਰਸ਼ਨ ਤੇਤੀ, ਸਮਾਨਾਂਤਰ ਚਤੁਰਭੁਜ ਬਣਾਓ। ਦੋ ਭੁਜਾਵਾਂ A ਅਤੇ B ਦਿੱਤੀਆਂ। ਸਮਾਨਾਂਤਰ ਚਤੁਰਭੁਜ ਦੇ ਵਿੱਚ ਕੋਣ ਜਿਹੜਾ ਹੈਗਾ ਉਹ ਨਿਊਨ ਕੋਣ ਹੁੰਦਾ, ਆਇਤ ਦੇ ਵਿੱਚ ਨੱਬੇ ਡਿਗਰੀ ਦਾ ਹੁੰਦਾ। ਆਪਾਂ ਸਭ ਤੋਂ ਪਹਿਲੇ ਨੰਬਰ ਤੇ ਇੱਕ ਨਿਊਨ ਕੋਣ ਬਣਾਉਂਦੇ ਹੈ, ਭੁਜਾ ਖਿੱਚ ਲਈ, ਬਾਕੀ ਸਾਰਾ ਉਸੇ ਤਰੀਕੇ ਨਾਲ ਹੀ ਆ। ਜਿੰਨੀ ਭੁਜਾ ਆਪਾਂ ਇਹ ਲਈ ਆ ਉਨੀ ਭੁਜਾ ਇਸ ਬਿੰਦੂ ਤੋਂ ਕੱਟ ਲਓ ਔਰ ਇਸੇ ਬਿੰਦੂ ਤੋਂ ਇਹ ਵੱਡੀ ਭੁਜਾ ਕੱਟ ਲਓ ਨਾਪ ਕੇ, ਇਸ ਬਿੰਦੂ ਤੋਂ। ਇਹ ਆ ਗਈ ਸਾਡੀ ਸਮਾਨਾਂਤਰ ਚਤੁਰਭੁਜ, ਜਦੋਂ ਕਿ ਦੋ ਭੁਜਾਵਾਂ ਦਿੱਤੀਆਂ ਨੇ। ਠੀਕ ਹੈ, A B C D, ਜਾਣੀ ਆਪਾਂ ਨਿਊਨ ਕੋਣ ਬਣਾਉਣਾ।
ਠੀਕ ਹੈ, ਨਿਊਨ ਕੋਣ ਬਣਾਉਣਾ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਪ੍ਰਸ਼ਨ ਚੌਂਤੀ, ਸਮਾਨਾਂਤਰ ਚਤੁਰਭੁਜ ਬਣਾਉਣੀ ਆ। ਠੀਕ ਆ, ਕਰਨ ਦਿੱਤੇ ਆ ਦੋ, ਦੋ ਕਰਨ ਦਿੱਤੇ ਆ ਤੇ ਕਰਨਾਂ ਦੇ ਵਿਚਕਾਰਲਾ ਕੋਣ ਦਿੱਤਾ। ਠੀਕ ਆ, ਹੁਣ ਆਪਾਂ ਕਿਸ ਤਰ੍ਹਾਂ ਕਰਾਂਗੇ? ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇੱਕ ਕਰਨ ਲੈ ਲਿਆ ਛੇ ਸੈਂਟੀਮੀਟਰ, ਇਹਦਾ ਅੱਧ ਕਰ ਲਿਆ, ਅੱਧ ਕਰਕੇ ਇਹਦੇ ਤੇ ਨਿਊਨ ਕੋਣ ਬਣਾਉਣ ਦੀ ਰੇਖਾ ਖਿੱਚ ਲਈ। ਠੀਕ ਆ, ਹੁਣ ਜਿਹੜਾ ਦੂਸਰਾ ਕਰਨ ਆ, ਹੁਣ ਇੱਥੋਂ ਦੇਖ ਲਓ ਵੀ ਜਿਹੜਾ ਦੂਜਾ ਕਰਨ ਆ ਇਹਦੇ ਨਾਲੋਂ ਘੱਟ ਚਾਹੀਦਾ, ਕਿਉਂਕਿ ਅੱਧਾ ਆਪਾਂ ਇੱਧਰ ਕੱਟਣਾ, ਅੱਧਾ ਇੱਧਰ ਕੱਟਣਾ। ਠੀਕ ਆ, ਅੱਧਾ ਇੱਧਰ ਕੱਟਣਾ। ਬਸ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਵੋ। ਇਹ ਸਾਡੇ ਕੋਲ ਬਣ ਗਿਆ A B C D, ਜਦੋਂ ਕਿ ਆਹ ਜਿਹੜਾ ਵਿਚਕਾਰਲਾ ਕੋਣ ਆ ਉਹ ਜੀ ਦੇ ਬਰਾਬਰ ਦਿੱਤਾ।